ਇਹ ਬਾਣੀ ਆ ਜਿਹੜੀ ਉਹ ਅੰਮ੍ਰਿਤ ਵੇਲੇ ਪੜ੍ਹੀ ਜਾਂਦੀ ਆ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਸੁੱਚੇ ਬਸਤਰ ਪਾ ਕੇ ਇਹ ਬਾਣੀ ਪੜ੍ਹੀ ਜਾਂਦੀ ਆ। ਬਾਣੀ ਪੜ੍ਹਨ ਪੜ੍ਹਨ ਦਾ ਸਭ ਤੋਂ ਜਿਹੜਾ ਉੱਤਮ ਸਮਾਂ ਹੈ, ਉਹ ਅੰਮ੍ਰਿਤ ਵੇਲਾ ਏ। ਜੇ ਆਪਾਂ ਨੇ ਅੰਮ੍ਰਿਤ ਵੇਲਾ ਨਹੀਂ ਸਾਂਭਿਆ, ਤਾਂ ਆਪਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਵੀ ਨਹੀਂ ਸਾਂਭਿਆ। ਜਿਨ੍ਹਾਂ ਨੇ ਅੰਮ੍ਰਿਤ ਵੇਲਾ ਸਾਂਭ ਲਿਆ, ਉਹ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਨੇ, ਬਹੁਤ ਜ਼ਿਆਦਾ ਤਰੱਕੀ ਕਰ ਰਹੇ ਨੇ ਆਪਣੀ ਲਾਈਫ 'ਚ। ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਜੀ ਦੇ ਲੜ ਲੱਗਦੇ ਨੇ, ਬਾਣੀਆਂ ਪੜ੍ਹਦੇ ਨੇ, ਉਹ ਆਪਣੀ ਲਾਈਫ 'ਚ ਬਹੁਤ ਖੁਸ਼ ਨੇ, ਬਹੁਤ ਜ਼ਿਆਦਾ। ਉਹਨਾਂ ਦੇ ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ, ਬਰਕਤ ਹੁੰਦੀ ਹੈ ਉਹਨਾਂ ਦੇ ਘਰ ਦੇ ਵਿੱਚ, ਜਿਹੜੇ ਸਵੇਰੇ ਉੱਠ ਕੇ ਪਾਠ ਕਰਦੇ ਨੇ, ਅੰਮ੍ਰਿਤ ਵੇਲਾ ਸਾਂਭਦੇ ਨੇ। ਅੰਮ੍ਰਿਤ ਵੇਲਾ ਸਾਂਭਣਾ ਬਹੁਤ ਵੱਡੀ ਗੱਲ ਹੈ। ਰਾਹੁਲ, ਹੈਲੋ ਜੀ। ਅੰਮ੍ਰਿਤ ਵੇਲਾ ਆਪਾਂ ਨੂੰ ਸਾਂਭਣਾ ਚਾਹੀਦਾ ਹੈ, ਕਿਉਂਕਿ ਪਾਠ ਕਰਨ ਦਾ ਟਾਈਮ ਤਾਂ ਆਪਾਂ ਜਿਹੜੇ ਮਰਜ਼ੀ ਟਾਈਮ ਕਰ ਸਕਦੇ ਹਾਂ, ਪਰ ਜਿਹੜਾ ਸਭ ਤੋਂ ਸਹੀ ਟਾਈਮ ਮੰਨਿਆ ਗਿਆ ਹੈ, ਆਪਣੇ ਗੁਰੂਆਂ ਨੇ ਦੱਸਿਆ ਹੋਇਆ ਕਿ ਸਭ ਤੋਂ ਜਿਹੜਾ ਸਹੀ ਟਾਈਮ ਆ ਪਾਠ ਕਰਨ ਦਾ, ਉਹ ਹੈਗਾ ਹੈ ਅੰਮ੍ਰਿਤ ਵੇਲਾ। ਵੀਰ ਜੀ, ਅਸੀਂ ਪਟਿਆਲੇ ਤੋਂ ਹਾਂ। ਜੁਝਾਰ ਸਿੰਘ, ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਜੀ ਤੁਸੀਂ? ਵੀਰ ਜੀ, ਅਸੀਂ ਪਟਿਆਲੇ ਤੋਂ ਹਾਂ। ਆਪਾਂ ਨੂੰ ਅੰਮ੍ਰਿਤ ਵੇਲਾ ਨਹੀਂ ਖੁੰਝਾਉਣਾ ਚਾਹੀਦਾ। ਉਹ ਮਨੁੱਖੀ ਆਪਾਂ ਨੂੰ ਜੀਵਨ ਮਿਲਿਆ ਏ ਪਾਠ ਕਰਨ ਲਈ, ਅੰਮ੍ਰਿਤ ਵੇਲਾ ਸਾਂਭਣ ਲਈ। ਜੇ ਆਪਾਂ ਅੰਮ੍ਰਿਤ ਵੇਲਾ ਨਹੀਂ ਸਾਂਭਿਆ, ਤਾਂ ਆਪਾਂ ਨੂੰ ਮਨੁੱਖੀ ਜੀਵਨ ਦਾ, ਮਨੁੱਖੀ ਜੀਵਨ ਵਿੱਚ ਜਨਮ ਲਏ ਦਾ ਕੋਈ ਲਾਭ ਨਹੀਂ, ਕੋਈ ਫਾਇਦਾ ਨਹੀਂ, ਆਪਣਾ ਜੀਵਨ ਵਿਅਰਥ ਆ, ਜੇ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਨਹੀਂ ਕਰਦੇ। ਜਪੁਜੀ ਸਾਹਿਬ ਦਾ ਪਾਠ ਕਰ ਲਓ, ਇੱਕ ਪਾਠ ਕਰ ਲਓ ਜਪੁਜੀ ਸਾਹਿਬ ਦਾ। ਇਹ ਬਾਣੀ ਅੰਮ੍ਰਿਤ ਵੇਲੇ ਦੀ ਆ। ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਬਖਸ਼ੀ ਗਈ ਬਾਣੀ ਆ। ਇਸ ਦੇ ਵਿੱਚ ਜੇ ਕਿਸੇ ਨੂੰ ਕੋਈ ਗੁਰੀਮਾਨ, ਸਤਿ ਸ਼੍ਰੀ ਅਕਾਲ ਵੀਰ ਜੀ। ਅਤੇ ਮਿਸਟਰ ਦੀਪ, ਸਤਿ ਸ਼੍ਰੀ ਅਕਾਲ ਜੀ। ਅੰਮ੍ਰਿਤ ਵੇਲਾ ਸਾਂਭਣਾ ਬਹੁਤ ਵੱਡੀ ਗੱਲ ਹੁੰਦੀ ਆ। ਬਹੁਤ ਹੀ ਘੱਟ ਲੋਕ ਨੇ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ, ਆਪਣਾ ਆਲਸ ਤਿਆਗਦੇ ਨੇ। ਮਿਸਟਰ ਦੀਪ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵੀਰ ਜੀ, ਮੈਂ ਵੀ ਬਾਬਾ ਦੀਪ ਸਿੰਘ ਜੀ ਨੂੰ ਬੜਾ ਮੰਨਦੀ ਹਾਂ ਅਤੇ ਮੈਂ ਚਾਹੁੰਦੀ ਹਾਂ ਕਿ ਆਪਾਂ ਸਾਰੇ ਗੁਰੂਆਂ ਵੱਲ ਜਾਈਏ, ਗੁਰੂ ਜੀ ਦੀ ਬਾਣੀ ਪੜ੍ਹੀਏ। ਸਵੇਰੇ ਉੱਠਿਆ ਕਰੋ, ਅੰਮ੍ਰਿਤ ਵੇਲਾ ਨਾ ਖੁੰਝਾਇਆ ਕਰੋ। ਜਪੁਜੀ ਸਾਹਿਬ ਜੀ ਦਾ ਇੱਕ ਪਾਠ ਕਰਕੇ ਨਾਲ ਤੁਸੀਂ ਮੂਲ ਮੰਤਰ ਸਾਹਿਬ ਕਰ ਸਕਦੇ ਹੋ। ਮੂਲ ਮੰਤਰ ਕਰਕੇ ਇੱਕ ਤੁਸੀਂ ਸ਼ਬਦ ਕਰ ਸਕਦੇ ਹੋ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ। ਜੇ ਤੁਸੀਂ ਇਹ ਸ਼ਬਦ ਮੂਲ ਮੰਤਰ ਦੇ ਨਾਲ ਇਹ ਸ਼ਬਦ ਤੁਸੀਂ ਪੰਦਰਾਂ ਮਿੰਟ ਕਰ ਲਓਗੇ, ਤੁਹਾਨੂੰ ਜੇ ਕੋਈ ਬਿਮਾਰੀ ਆ ਜਾਂ ਤੁਸੀਂ ਬਿਮਾਰ ਰਹਿੰਦੇ ਹੋ ਜਾਂ ਤੁਹਾਡੇ ਘਰ ਵਿੱਚ ਬਰਕਤ ਨਹੀਂ ਹੈਗੀ, ਤੁਹਾਨੂੰ ਧਨ ਦੀ ਕਮੀ ਆ ਜਾਂ ਕੁਛ ਵੀ ਆ, ਤੁਸੀਂ ਮੂਲ ਮੰਤਰ ਦੇ ਨਾਲ ਇਹ ਸ਼ਬਦ ਜ਼ਰੂਰ ਕਰੋ, ਪੰਦਰਾਂ ਮਿੰਟ ਕਰੋ। ਵਾਹਿਗੁਰੂ ਜੀ। ਪੰਦਰਾਂ ਮਿੰਟ ਇਹ ਤੁਸੀਂ ਨਾਲ ਜਾਪ ਕਰੋ ਮੂਲ ਮੰਤਰ ਦੇ ਸ਼ਬਦ ਦਾ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ। ਤੁਹਾਡੇ ਘਰ ਵਿੱਚ ਬਰਕਤਾਂ ਹੋਣਗੀਆਂ, ਕਿਸੇ ਚੀਜ਼ ਦੀ ਕਮੀ ਨਹੀਂ ਹੋਊਗੀ। ਮੈਂ ਤੁਹਾਨੂੰ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਸ਼ੇਅਰ ਕਰਦੀ ਹਾਂ। ਮੇਰੀ ਫਰੈਂਡ ਹੈ, ਉਹਨੂੰ ਮਤਲਬ ਕਿ ਮਾਈਗ੍ਰੇਨ ਦੀ ਪ੍ਰੋਬਲਮ ਸੀ। ਜਦੋਂ ਅਸੀਂ ਸੈਵਨਥ ਕਲਾਸ 'ਚ ਇਕੱਠੇ ਪੜ੍ਹਦੇ ਸੀ, ਉਹਨੂੰ ਉਦੋਂ ਤੋਂ ਸਟਾਰਟ ਹੋ ਗਈ ਸੀ ਮਾਈਗ੍ਰੇਨ ਦੀ ਪ੍ਰੋਬਲਮ। ਅਤੇ ਉਹਦੀ ਜਿਹੜੀ ਮਾਤਾ ਜੀ ਨੇ, ਉਹ ਸਿੱਖੀ ਵੱਲ ਬੜਾ ਨੇ, ਮਤਲਬ ਕਿ ਬੜੇ ਪਾਠ ਕਰਦੇ ਨੇ ਹਰ ਵਾਰ, ਮਤਲਬ ਕਿ ਜੇ ਮਤਲਬ ਰੋਜ਼ ਗੁਰਦੁਆਰੇ ਜਾਂਦੇ ਨੇ ਹੈ ਨਾ, ਬਾਣੀਆਂ ਉਹਨਾਂ ਨੂੰ ਕੰਠ ਨੇ, ਪੰਜ ਬਾਣੀਆਂ ਉਹਨਾਂ ਨੂੰ ਕੰਠ ਨੇ। ਅਤੇ ਉਹਨਾਂ ਨੇ ਆਪਣੀ ਬੇਟੀ ਨੂੰ ਦੱਸਿਆ ਸੀਗਾ ਕਿ ਤੂੰ ਮੂਲ ਮੰਤਰ ਦੇ ਨਾਲ ਇਹ ਸ਼ਬਦ ਦਾ ਜਾਪ ਕਰਨਾ ਹੈ। ਉਹਨਾਂ ਦੀ ਬੇਟੀ ਨੇ।